ਜਿਹੜੀ ਨੂੰਹ ਆਪਣੀ ਸੱਸ ਨੂੰ ਇਹ ਆਖੇ ਵੀ ਮੇਰੇ ਸੱਤ ਭਰਾ ਵਾ, ਜੇ ਮੈਨੂੰ ਵਾਧ ਘੱਟ ਬੋਲੀਓ ਤੇ ਤੇਰੇ ਪਾਸੇ ਭਨਾ ਦੂੰਗੀ, ਉਹ ਨੂੰਹ ਕਦੇ ਸਹੁਰਿਆਂ ਘਰ ਸੁਖੀ ਨਹੀਂ ਵਸ ਸਕਦੀ। ਗੁਰੂ ਅਮਰਦਾਸ ਨੇ ਸਿੱਖਿਆ ਦਿੱਤੀ, ਬੇਟਾ, ਤੇਰੇ ਕੋਲ ਕੋਈ ਭੁੱਲ ਹੋ ਜੇ ਤੇ ਗਾੜੀਓਂ ਬਹਿਸਣਾ ਨਹੀਂ, ਜਿੱਦਣਾ ਨਹੀਂ, ਆਖਣਾ ਭੱਬਾ ਭੁੱਲੀ ਜੀ।
ਭੁੱਲੀ ਜੀ।
ਬੇਟਾ, ਜ਼ਿੰਦਗੀ ਦੁੱਖਾਂ ਸੁੱਖਾਂ ਦਾ ਸੁਮੇਲ ਹੈ।
ਓਹੋ।
ਜਿੱਥੇ ਸੁੱਖ ਦੀਆਂ ਘੜੀਆਂ ਮਨੁੱਖ ਵੇਂਹਦਾ, ਉੱਥੇ ਦੁੱਖ ਦੀਆਂ ਵੀ ਘੇਰਾ ਆਣ ਪਾ ਬਹਿੰਦੀਆਂ।
ਵਾਹਿਗੁਰੂ।
ਬੇਟਾ, ਜੇ ਤੇਰੇ ਘਰ ਵਿੱਚ ਕੋਈ ਦੁੱਖ ਦੀ ਘੜੀ ਆ ਜੇ ਤੇ ਆਖਣਾ ਭੱਬਾ ਭਾਣਾ ਜੀ।
ਭਾਣਾ ਜੀ।
ਭੱਬਾ ਭਲਾ ਜੀ, ਭੱਬਾ ਭੁੱਲੀ ਜੀ, ਭੱਬਾ ਭਾਣਾ ਜੀ।
ਵਾਹ।
ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਉਸ ਬੀਬੀ ਭਾਨੀ ਨੇ ਕਮਾਏ। ਅੰਤਰਜਾਮੀ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਅੰਤਰ ਧਿਆਨ ਹੋ ਕੇ ਵੇਖ ਲਿਆ ਵੀ ਜੇਠੇ ਦੀ ਉਮਰ ਬੜੀ ਥੋੜ੍ਹੀ ਰਹਿ ਗਈ ਹੈ। ਤੇ ਆਖਿਆ, ਭਾਨੀਏ, ਪੁੱਤ ਭਾਨੀਏ, ਜੇ ਤੇਰਾ ਪਤੀ ਚੜ੍ਹਾਈ ਕਰ ਜੇ ਤੇ ਤੂੰ ਕੀ ਕਰੇਂਗੀ?
ਆਹਾ।
ਤੇ ਭਾਨੀ ਦਾ ਮਨ ਜਿਹੜਾ ਗੁਰੂ ਦੇ ਬਚਨਾਂ ਵਿੱਚ ਭਿੱਜ ਗਿਆ ਸੀ, ਉਹਨੇ ਆਖਿਆ, ਪਿਤਾ ਜੀ, ਫਿਰ ਮੈਂ ਉਸ ਪਰਮੇਸ਼ਰ ਦੇ ਭਾਣੇ ਵਿੱਚ ਆਪਣਾ ਜੀਵਨ ਬਤੀਤ ਕਰ ਲੂੰਗੀ।
ਵਾਹਿਗੁਰੂ।
ਤੇ ਗੁਰੂ ਅਮਰਦਾਸ ਫਿਰ ਖੁਸ਼ ਹੋਏ ਤੇ ਆਪਣੀ ਉਮਰ ਮਹਾਰਾਜ ਨੇ ਰਹਿੰਦੀ ਹੋਈ ਉਸ ਜੇਠੇ ਰਾਮਦਾਸ ਨੂੰ ਦਿੱਤੀ।
ਵਾਹ।
ਗੁਰੂ ਅਮਰਦਾਸ ਮਹਾਰਾਜ ਦਾ ਜਵਾਈ ਜੇਠਾ ਬਣ ਗਿਆ। ਤੇ ਇਹ ਨਹੀਂ ਵੀ ਹੁਣ ਮੈਂ ਜਵਾਈ ਬਣ ਗਿਆ ਤੇ ਹੁਣ ਮੈਂ ਪਲੰਘ ਤੇ ਚੜ੍ਹ ਕੇ ਬਹਿ ਜਾਣਾ। ਉਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਦਾ ਰਿਹਾ, ਭਾਂਡੇ ਮਾਂਜਦਾ ਰਿਹਾ, ਜੋੜੇ ਝਾੜਦਾ ਰਿਹਾ, ਟੋਕਰੀ ਢੋਂਦਾ ਰਿਹਾ। ਇੱਕ ਦਿਨ ਜੇਠੇ ਦੇ ਤਾਏ ਤੇ ਚਾਚੇ, ਉਹਨਾਂ ਹਰਿਦੁਆਰ ਦੀ ਯਾਤਰਾ ਜਾਣਾ ਸੀ। ਜਦੋਂ ਤੇ ਯਤੀਮ ਹੋ ਗਿਆ, ਉਦੋਂ ਤੇ ਕਿਸੇ ਨੇ ਗਲ ਨਾ ਲਾਇਆ ਨਾ। ਅੱਜ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਭਤੀਜਾ ਗੁਰੂ ਘਰਦਿਆਂ ਦਾ ਜਵਾਈ ਬਣ ਗਿਆ ਤੇ ਟੌਰ ਨਾਲ ਪਲੰਘ ਤੇ ਚੜ੍ਹ ਕੇ ਬੈਠਾ ਹੋਣਾ, ਸੇਵਾਦਾਰ ਉਹਦੀ ਸੇਵਾ ਵਿੱਚ ਤਤਪਰ ਤਿਆਰ ਹੋਣੇ ਆ, ਨਾਲੇ ਤੇ ਉੱਥੇ ਰਾਤ ਕੱਟਾਂਗੇ ਜੇਠੇ ਦੇ ਕੋਲ ਤੇ ਨਾਲੇ ਚੰਗਾ ਚੋਖਾ ਛਕਾਂਗੇ। ਇਹ ਸਾਰੇ ਜੇਠੇ ਦੇ ਤਾਏ ਤੇ ਚਾਚੇ ਲਾਹੌਰ ਤੋਂ ਸ੍ਰੀ ਗੋਇੰਦਵਾਲ ਸਾਹਿਬ ਆਏ ਆ। ਜਦੋਂ ਉਸ ਜੇਠੇ ਰਾਮਦਾਸ ਨੂੰ ਲੰਗਰ ਵਰਤਾਉਂਦਿਆਂ ਵੇਖਿਆ, ਜਦੋਂ ਟੋਕਰੀ ਢੋਂਦਿਆਂ ਵੇਖਿਆ, ਅੱਗ ਲੱਗ ਗਈ ਜੇਠੇ ਦੇ ਤਾਇਆਂ ਤੇ ਚਾਚਿਆਂ ਨੂੰ। ਉਹਨੇ ਆਖਿਆ, ਕੀ ਹੋ ਗਿਆ? ਜੇ ਲਾਹੌਰੀਆਂ ਦਾ ਮੁੰਡਾ ਯਤੀਮ ਹੋ ਗਿਆ ਸੀ, ਉੱਥੇ ਤਾਇਆਂ ਚਾਚਿਆਂ ਦੇ ਕੋਲੋਂ ਮੰਗ ਕੇ ਰੋਟੀਆਂ ਖਾ ਲੈਂਦਾ, ਉਹ ਇੱਥੇ ਸਹੁਰਿਆਂ ਦੇ ਘਰ ਕੰਮੀਆਂ ਵਰਗੇ ਕੰਮ ਕਰਕੇ ਸਾਡਾ ਨੱਕ ਨਾ ਵਢਾਉਂਦਾ। ਬੜਾ ਵਾਧ ਘਾਟ ਬੋਲੀ ਜਾ ਰਹੇ ਆ। ਇੱਕ ਸੇਵਾਦਾਰ ਨੇ ਜਾ ਕੇ ਦੱਸਿਆ, ਮਹਾਰਾਜ, ਬਾਹਰ ਕੋਈ ਓਪੜ ਜਿਹੇ ਬੰਦੇ ਆਏ ਤੇ ਬੜਾ ਵਾਧ ਘਾਟ ਬੋਲੀ ਜਾ ਰਹੇ ਆ।
ਮਿੱਠਾ ਬੋਲਣੇ ਤੇ ਜੱਗ ਖੁਸ਼ ਹੁੰਦਾ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ।
ਓਏ ਕੌੜਾ ਜਰੇ ਕੋਈ ਕੋਈ।
ਕਿਸੇ ਦੇ ਕੌੜੇ ਬੋਲਾਂ ਨੂੰ ਜਰ ਜਾਣਾ,
ਹਾਂ ਹਾਂ,
ਇਹ ਵੱਡੇ ਜਿਗਰੇ ਦੀ ਗੱਲ ਹੈ।
ਸੱਚ ਹੈ।
ਉਹ ਗੁਰੂ ਰਾਮਦਾਸ, ਗੁਰੂ ਅਮਰਦਾਸ ਮਹਾਰਾਜ ਸਿੰਘੋ, ਜਿਨ੍ਹਾਂ ਵਿੱਚ ਧਰਤੀ ਵਰਗਾ ਧੀਰ ਸੀ, ਧਰਤੀ ਵਰਗਾ।
ਵਾਹਿਗੁਰੂ। ਆਹਾ।
ਜਦੋਂ ਗੁਰਤਾ ਗੱਦੀ ਤੇ ਬੈਠੇ ਸੀ ਤੇ ਗੁਰੂ ਅੰਗਦ ਸਾਹਿਬ ਦੇ ਪੁੱਤਰ ਦਾਤੂ ਤੇ ਦਾਸੂ, ਉਹਨਾਂ ਨੇ ਈਰਖਾ ਹੋ ਕੇ, ਵਸ ਹੋ ਕੇ ਤੇ ਲੱਤ ਮਾਰੀ ਸੀ ਗੁਰੂ ਅਮਰਦਾਸ ਜੀ ਦੇ।
ਆਹਾ, ਵਾਹਿਗੁਰੂ ਵਾਹਿਗੁਰੂ।
ਤੇ ਚਰਨ ਫੜ ਕੇ ਕਹਿਣ ਲੱਗੇ ਦਾਤੂ ਦੇ, ਕਹਿਣ ਲੱਗੇ, ਮੇਰੇ ਗੁਰੂ ਦੇ ਪੁੱਤਰ ਦੇ ਪੈਰ ਬੜੇ ਕੂਲੇ ਆ, ਮੇਰੀਆਂ ਹੱਡੀਆਂ ਬੜੀਆਂ ਸਖਤ ਆ, ਕਿਤੇ ਸੱਟ ਨਹੀਂ ਲੱਗੀ।
ਆਹ ਆਹ,
ਇੰਨੀ ਨਿਮਰਤਾ ਵਾਲੇ ਸੀ ਗੁਰੂ ਅਮਰਦਾਸ ਮਹਾਰਾਜ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਹਿਣ ਲੱਗੇ, ਮੇਰੇ ਜਿਨ੍ਹਾਂ ਵਿੱਚ ਧਰਤੀ ਵਰਗਾ ਧੀਰ ਸੀ, ਆਖਿਆ ਮੇਰੇ ਜਵਾਤਰੇ ਦੇ ਤਾਇਓ ਤੇ ਚਾਚਿਓ, ਉਹ ਜਿਨ੍ਹਾਂ ਰਾਹਾਂ ਤੋਂ ਤੁਸੀਂ ਲੰਘ ਕੇ ਆਏ ਜੇ, ਮੈਂ ਉਹਨਾਂ ਤੋਂ ਬਲਿਹਾਰ ਜਾਨਾ।
ਆਹੋ,
ਉਹ ਜਿਹਨੂੰ ਤੁਸੀਂ ਨਥਾਵਾਂ ਆਂਦੇ ਜੇ, ਇਹ ਇੱਕ ਦਿਨ ਥਾਵਿਆਂ ਦਾ ਥਾਂ ਬਣੇਗਾ।
ਵਾਹ ਵਾਹ,
ਇਹਦੇ ਦਰ ਤੇ ਵੱਡੀਆਂ ਵੱਡੀਆਂ ਬਾਦਸ਼ਾਹੀਆਂ ਆ ਕੇ ਝੁਕਣਗੀਆਂ।
ਸੱਚ ਹੈ।
ਉਹ ਗੁਰੂ ਅਮਰਦਾਸ ਦੇ ਉਹ ਵੀ ਬਚਨ ਅਟਲ ਹੋਏ। ਤੁਸੀਂ ਵੇਖਿਆ ਹੋਣਾ ਪਿੱਛੇ ਕੈਨੇਡਾ ਦਾ ਪ੍ਰਧਾਨ ਮੰਤਰੀ ਟਰੂਡੋ, ਜਿਹਨੇ ਆ ਕੇ ਲੰਗਰ ਵੀ ਪਕਾਇਆ, ਲੰਗਰ ਵਰਤਾਇਆ ਵੀ ਔਰ ਸੇਵਾ ਵੀ ਭਾਂਡਿਆਂ ਦੀ ਕੀਤੀ। ਮਹਾਰਾਜ ਕਹਿਣ ਲੱਗੇ, ਇਹਦੇ ਦਰ ਤੇ ਆ ਕੇ ਵੱਡੀਆਂ ਵੱਡੀਆਂ ਬਾਦਸ਼ਾਹੀਆਂ ਝੁਕਣਗੀਆਂ।
ਵਾਹ ਵਾਹ
ਜਿਹੜੀ ਇਹਦੇ ਸਿਰ ਤੇ ਟੋਕਰੀ ਤੁਸੀਂ ਵੇਖ ਰਹੇ ਜੇ ਨਾ, ਇਹ ਟੋਕਰੀ ਨਹੀਂ, ਇਹਦੇ ਸੀਸ ਤੇ ਖੁਦਾਈ ਦਾ ਤਾਜ ਹੈ।
ਵਾਹ ਵਾਹ,
ਜਿਹੜੀ ਇਹਦੇ ਹੱਥ ਵਿੱਚ ਦਾਲ ਦੀ ਬਾਲਟੀ ਫੜੀ ਹੋਈ ਹੈ ਨਾ, ਇਹਦੇ ਹੱਥ ਵਿੱਚ ਸਾਰੀ ਦੁਨੀਆ ਦਾ ਰਿਜ਼ਕ ਫੜਿਆ ਹੋਇਆ, ਸਾਰੀ ਦੁਨੀਆ ਦਾ।
ਵਾਹਿਗੁਰੂ।
ਗੁਰੂ ਕੇ ਸਿੱਖੋ, ਤੁਹਾਨੂੰ ਦੁਨੀਆ 'ਚ ਬੜੇ ਬੜੇ ਅਮੀਰ ਸ਼ਹਿਰ ਮਿਲਣਗੇ, ਉੱਥੇ ਵੀ ਕੋਈ ਗਰੀਬ ਭੁੱਖਾ ਸੌਂਦਾ ਹੋਏਗਾ।
ਆ
ਕੇਵਲ ਤੇ ਕੇਵਲ ਇੱਕੋ ਹੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਹੈ ਜਿੱਥੇ ਕੋਈ ਕਦੇ ਕੰਗਾਲ ਤੋਂ ਕੰਗਾਲ ਬੰਦਾ ਵੀ ਭੁੱਖਾ ਨਹੀਂ ਜੇ ਸੁੱਤਾ।
ਵਾਹ ਵਾਹ।
24।